ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਵੀਰੇ, ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਹੋਰ, ਕਿਉਂਕਿ ਬਿਮਾਰੀ ਜਿਹੜੀ ਹੈਗੀ ਆ ਬਹੁਤ ਭਰਾਵਾਂ ਦੇ ਕਬੂਤਰਾਂ ਨੂੰ ਆਈ ਹੋਈ ਆ ਤੇ ਬੜੇ ਫੋਨ ਵੀ ਆਉਂਦੇ ਆ, ਇਲਾਜ ਵੀ ਕਰੀਦਾ ਆ। ਤੇ ਇਸ ਟਾਈਮ ਜਿਹੜਾ ਹੈਗਾ ਆ ਛੱਤ ਦੇ ਉੱਤੇ ਅੱਜ ਆਪਾਂ ਲਗਭਗ ਦੋ ਤਿੰਨ ਘੰਟੇ ਇਹਦੇ ਤੇ ਲਾਏ ਆ, ਕਿਉਂਕਿ ਬਿਮਾਰੀ ਜਿਹੜੀ ਹੈਗੀ ਆ ਵੀਰੇ ਕਿਤੇ ਵੀ ਆ ਸਕਦੀ ਆ। ਤੇ ਮੇਨ ਚੀਜ਼ ਜਿਹੜੀ ਤੁਹਾਨੂੰ ਦੱਸਣ ਜਾ ਰਹੇ ਆ ਉਹ ਹੈਗਾ ਵੀ ਜਦੋਂ ਸਿੱਲ ਆ ਜਾਂਦੀ ਆ ਨਾ ਖੁੱਡਿਆਂ ਦੇ ਵਿੱਚ, ਸਲਾਬਾ, ਜਦੋਂ ਸਿੱਲ ਆ ਜਾਂਦੀ ਆ, ਸਲਾਬਾ ਆ ਜਾਂਦਾ ਆ, ਉਦੋਂ ਵੱਡੀ ਦਿੱਕਤ ਆਉਂਦੀ ਆ। ਤੇ ਆਪਾਂ ਸਿੱਲ ਸਲਾਬੇ ਨੂੰ ਦੂਰ ਕਰਨ ਵਾਸਤੇ ਜਿਹੜੇ ਅਲੱਗ-ਅਲੱਗ ਜਿਹੜੇ ਜਰੀਏ ਤਰੀਕੇ ਜਿਹੜੇ ਅਪਣਾਏ ਜਾਂਦੇ ਆ, ਉਹਦੇ ਵਿੱਚੋਂ ਇੱਕ ਤਰੀਕਾ ਹੀ ਆਪਣਾ ਆ ਚੂਨਾ ਕਲੀ ਦਾ। ਆਹ ਤੁਹਾਨੂੰ ਦੱਸ ਦਈਏ, ਇਹ ਦੇਖੋ ਅੱਜ ਮੀਂਹ ਪਿਆ ਸੀ ਬਹੁਤ ਜ਼ਿਆਦਾ ਆਪਣੇ ਏਰੀਏ 'ਚ, ਬਰਸਾਤ ਦਾ ਸਭ ਤੋਂ ਵੱਧ ਮੀਂਹ ਅੱਜ ਪਿਆ ਆ ਤੇ ਗੋਡੇ ਗੋਡੇ ਪਾਣੀ ਖੇਤਾਂ ਦੇ ਵਿੱਚ ਖੜਾ ਆ, ਜਿੱਥੇ ਕਹਿਣ ਦਾ ਮਤਲਬ ਰੇਤਲੀਆਂ ਜ਼ਮੀਨਾਂ 'ਚ ਵੀ ਅੱਜ ਪਾਣੀ ਜਿਹੜਾ ਖੜ ਗਿਆ। ਤੇ ਇਹਨੂੰ ਸਿੱਲ ਨੂੰ ਦੂਰ ਕਰਨ ਵਾਸਤੇ ਜਿਹੜਾ ਹੈਗਾ ਆਪਾਂ ਵੀਰੇ ਚੂਨਾ ਕਲੀ ਆ ਨਾ ਜਿਹੜਾ, ਇਹ ਵਰਤਦੇ ਆ। ਇਹ ਆਪਾਂ ਇਸ ਹਿਸਾਬ ਨਾਲ ਪਾਇਆ, ਜਿੱਥੇ ਜਿੱਥੇ ਸਲਾਬ ਆ ਉੱਥੇ ਉੱਥੇ ਪਾ ਦਿੱਤਾ। ਇਹ ਚੂਨਾ ਕਲੀ ਆ ਜਿਹੜਾ ਵੀਰੇ ਐਂਟੀਬਾਇਓਟਿਕ ਦਾ ਕੰਮ ਵੀ ਕਰਦਾ ਆ, ਠੀਕ ਆ ਜੀ। ਨਾਲੋਂ ਨਾਲ ਤੁਹਾਨੂੰ ਕਬੂਤਰ ਦਿਖਾਵਾਂਗੇ, ਨਾਲੋਂ ਨਾਲ ਕਰਾਂਗੇ ਆਪਾਂ ਗੱਲਬਾਤ ਬਈ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਜਿਹੜੇ ਭਰਾਵਾਂ ਨੇ ਨਹੀਂ ਕੀਤਾ ਹੋਇਆ। ਫੇਰ ਤੁਹਾਨੂੰ ਦੱਸ ਦਈਏ, ਬੜੀਆਂ ਕੰਮ ਦੀਆਂ ਚੀਜ਼ਾਂ ਆਪਣੇ ਚੈਨਲ ਤੇ ਆਉਂਦੀਆਂ ਨੇ ਮਿੱਤਰੋ। ਤੇ ਆਹ ਇੱਕ ਰੱਤਾ ਕਬੂਤਰ ਜਿਹੜਾ ਹੈਗਾ ਬੈਠਾ ਹੋਇਆ ਆਂਡਿਆਂ ਤੇ, ਤੇ ਆਪਣੇ ਫੌਜੀ ਵਾਲੇ ਜੋੜੇ ਨੇ ਵੀ ਬੱਚੇ ਕੱਢ ਦਿੱਤੇ ਆ। ਇੱਕ ਬੱਚਾ ਤਗੜਾ ਬਣ ਗਿਆ ਤੇ ਇੱਕ ਜਿਹੜਾ ਹੈਗਾ ਆ ਨੋਰਮਲ ਆ। ਇਹ ਹੈ ਜੀ, ਇੱਕ ਛੋਟਾ ਰਹਿ ਗਿਆ, ਆਪਾਂ ਘਰੇ ਨਹੀਂ ਸੀ। ਤੇ ਦੇਖੋ ਬਚਦਾ ਕਿ ਨਹੀਂ ਬਚਦਾ, ਕਿਉਂਕਿ ਦਾਣਾ ਪਾਣੀ ਇਹਨੂੰ ਅਸੀਂ ਪ੍ਰੋਪਰ ਹੁਣ ਦੇ ਰਹੇ ਹਾਂ, ਠੀਕ ਆ ਜੀ। ਤੇ ਆਹ ਕੁਝ ਕਬੂਤਰ ਆ, ਇਹਨਾਂ ਨੇ ਅੰਡੇ ਰੱਖੇ ਹੋਏ ਆ ਵੀਰੇ। ਹੁਣ ਜਿਵੇਂ ਇਹ ਦੇਖੋ ਆਪਾਂ ਚੂਨਾ ਕਲੀ ਸਾਰੇ ਖਿਲਾਰਿਆ, ਫੇਰ ਤੁਹਾਨੂੰ ਦੱਸ ਦਈਏ ਇੱਥੇ ਸੀ ਸਿੱਲ, ਸਿੱਲ ਵਾਲੀ ਥਾਂ ਤੇ ਜਿਹੜਾ ਇਹ ਬਹੁਤ ਜ਼ਰੂਰੀ ਆ। ਇਹਨਾਂ ਦਿਨਾਂ ਦੇ ਵਿੱਚ ਵਾਇਰਸ ਜ਼ਿਆਦਾ ਆਉਂਦਾ, ਠੀਕ ਆ ਜੀ। ਜੇਕਰ ਆਪਾਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦਾ ਧਿਆਨ ਰੱਖਾਂਗੇ ਨਾ ਇਹਨਾਂ ਚੀਜ਼ਾਂ ਦਾ ਵੀਰੇ, ਫੇਰ ਸਾਡੇ ਕਬੂਤਰ ਤੰਦਰੁਸਤ ਰਹਿਣਗੇ।
ਇਹਦੇ ਨਾਲ ਜਿਹੜੇ ਹੈਗੇ ਜੀਵ ਨਹੀਂ ਬਣਦੇ। ਜਿੱਥੇ ਜਿਸ ਥਾਂ ਤੇ ਚੂਨਾ ਪੈ ਜਾਵੇ ਨਾ, ਉਸ ਥਾਂ ਤੇ ਜੀਵ ਨਹੀਂ ਬਣਦੇ, ਠੀਕ ਆ। ਦੂਜਾ ਸਲਾਬੇ ਨੂੰ ਚੱਕ ਦਿੰਦਾ, ਇਹ ਇੱਕ ਐਂਟੀਬਾਇਓਟਿਕ ਦਾ ਕੰਮ ਕਰਦਾ। ਆਪਾਂ ਕਲੀ ਕਰਦੇ ਆ ਨਾ ਦੀਵਾਰਾਂ ਦੇ ਨਾਲ ਵੀ, ਕਾਰਨ ਹੁੰਦਾ ਉਹਦੇ ਵਿੱਚ ਜਿਹੜੇ ਕੀੜੇ ਨਹੀਂ ਬਣਦੇ। ਹੁਣ ਇਹਦੇ ਵਿੱਚ ਜਿੰਨੇ ਵੀ ਕੀੜੇ ਹੋਣਗੇ ਨਿਕਲ ਨਿਕਲ ਕੇ ਮਰ ਜਾਣਗੇ। ਆਹ ਵਿੱਚੋਂ ਕਈ ਨਿਕਲ ਵੀ ਰਹੇ ਨੇ, ਇਹ ਦੇਖੋ ਤੁਹਾਨੂੰ ਦਿਖਾਉਂਦੇ ਆ, ਛੋਟੇ ਛੋਟੇ ਤੁਸੀਂ ਚੱਲਦੇ ਦੇਖ ਰਹੇ ਹੋਗੇ, ਇੱਟ ਦੇ ਉੱਪਰ ਇੱਕ ਚੱਲ ਰਿਹਾ ਕਾਲੇ ਰੰਗ ਦਾ। ਇਹਦੇ ਵਿੱਚ ਜੋ ਜੋ ਹੈਗਾ ਉਹ ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ ਜਿਹੜੀ ਥਾਂ ਤੇ ਆਪਾਂ ਇਸ ਚੂਨੇ ਦੀ ਜਿਹੜੀ ਆ ਛਿੜਕਾਅ ਕਰ ਦਿੰਦੇ ਆ। ਇਹ ਸੁੱਕਾ ਚੂਨਾ ਆ, ਕਲੀ ਚੂਨਾ ਜਿਹੜਾ ਆਪਾਂ ਦੀਵਾਰਾਂ ਦੇ ਉੱਤੇ ਜਿਹੜਾ ਕਰਦੇ ਆ। ਇਹ ਡਲੇ ਵਾਲਾ ਲੈ ਕੇ ਆਉਣਾ ਵੀਰੇ, ਇੱਕ ਹੋਰ ਚੀਜ਼ ਆ, ਜਿਹੜਾ ਡਲੇ ਵਾਲਾ ਚੂਨਾ ਇਹ ਵਧੀਆ ਕੰਮ ਕਰਦਾ, ਠੀਕ ਹੈ। ਤੇ ਕਈ ਭਰਾਵਾਂ ਦਾ ਫੋਨ ਆ ਰਿਹਾ ਹੈਗਾ, ਪੁੱਛ ਵੀ ਬਾਈ ਜਿਹੜੇ ਆਪਣੇ ਕਬੂਤਰ ਆ ਇਹਦੇ ਵਿੱਚ ਖੁੱਡਿਆਂ ਦੇ ਵਿੱਚ ਜਿਹੜੇ ਆ ਇੱਕ ਕਾਲੇ ਕਾਲੇ ਜੀ ਜਿਹੜੀਆਂ ਘੋੜੀਆਂ ਆ ਬਹੁਤ ਜ਼ਿਆਦਾ ਬਣ ਜਾਂਦੀਆਂ ਆ। ਉਹ ਬਣਦੀਆਂ ਤਾਂ ਆ ਜਦੋਂ ਖੁੱਡਿਆਂ ਦੇ ਵਿੱਚ ਵੀਰੇ ਆਪਣੀਆਂ ਪੇਟੀਆਂ ਜਿਵੇਂ ਕਰੇਟ ਹੀ ਪਏ ਆ, ਇਹ ਮਿੱਟੀ ਦੇ ਵਿੱਚ ਲੁਕ ਜਾਂਦੀਆਂ, ਇਹ ਬਿੱਠਾਂ ਦੇ ਥੱਲੇ ਲੁਕ ਜਾਂਦੀਆਂ। ਜਦੋਂ ਕੋਈ ਬੱਚਾ ਮਰਦਾ ਆ ਜਾਂ ਮਾੜਾ ਜਿਹਾ ਵੀ ਅੱਧ ਮੋਇਆ ਹੁੰਦਾ ਉਹਨੂੰ ਖਾ ਜਾਂਦੀਆਂ। ਜਿਹੜਾ ਜਿਉਂਦੇ ਕਬੂਤਰ ਆ ਉਹਨਾਂ ਨੂੰ ਤਾਂ ਨਹੀਂ ਖਾਂਦੀਆਂ, ਪਰ ਛੋਟੇ ਛੋਟੇ ਜਿਹੜੇ ਬੱਚੇ ਹੁੰਦੇ ਆ ਨਾ ਉਹਨਾਂ ਨੂੰ ਇਹ ਕਈ ਵਾਰ ਜਿਹੜੀਆਂ ਖਾ ਜਾਂਦੀਆਂ ਆ। ਉਹਦੇ ਵਾਸਤੇ ਜਿਹੜਾ ਹੈਗਾ ਵੀਰੇ ਤੁਸੀਂ ਇੱਕ ਕਾਲਾ ਹਿੱਟ ਜਾਂ ਲਾਲ ਹਿੱਟ ਰਾਤ ਨੂੰ ਜਦੋਂ ਨਿਕਲੀਆਂ ਹੋਣ ਨਾ ਇੱਕ ਵਾਰ ਸਪਰੇਅ ਮਾਰ ਦਿਓ, ਸਾਰੀਆਂ ਦੀਆਂ ਸਾਰੀਆਂ ਉੱਥੇ ਹੀ ਸੌਂ ਜਾਣਗੀਆਂ। ਕਬੂਤਰਾਂ ਤੇ ਕੋਈ ਅਸਰ ਨਹੀਂ ਹੁੰਦਾ ਉਹਨਾਂ ਚੀਜ਼ਾਂ ਦਾ, ਠੀਕ ਹੈ ਜੀ। ਤੇ ਇਹ ਜਿਹੜਾ ਕਾਲਾ ਹਿੱਟ ਜਾਂ ਲਾਲ ਹਿੱਟ ਆ ਇੱਕ ਵਧੀਆ ਕੰਮ ਕਰਦਾ ਆ। ਇਹਦੇ ਨਾਲ ਜਿਹੜਾ ਹੈਗਾ ਆ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਘੋੜੀਆਂ ਜਾਂ ਜੀ ਅਦਰ ਜਿੰਨੇ ਟਾਈਪ ਦੇ ਹੋਣਗੇ ਨਾ, ਮੱਛਰ ਵਗੈਰਾ ਹਰ ਚੀਜ਼ ਜਿਹੜੀ ਆ ਉਹਨੇ ਮਾਰ ਦੇਣੀ ਆ ਬਾਈ, ਠੀਕ ਆ। ਇਹ ਇਸ ਕਰਕੇ ਆਪਾਂ ਸਾਰੇ ਖੁੱਡਿਆਂ ਦੇ ਵਿੱਚ ਜਿਹੜਾ ਹੈਗਾ ਇਹ ਚੂਨਾ ਕਲੀ ਜਿਹੜਾ ਹਮੇਸ਼ਾ ਜਿਹੜਾ ਵੀਰੇ ਖਿਲਾਰਦੇ ਰਹਿਣਾ ਆ, ਤੇ ਕਾਲਾ ਹਿੱਟ ਵੀ ਮਾਰ ਸਕਦੇ ਆ। ਅਲੱਗ-ਅਲੱਗ ਜਿਹੜੇ ਤਰੀਕੇ ਨੇ, ਆਪਾਂ ਜੋ ਕਰ ਰਹੇ ਆ ਉਹ ਤੁਹਾਨੂੰ ਦੱਸ ਰਹੇ ਆ। ਕੱਲ੍ਹ ਆਪਾਂ ਤੁਹਾਨੂੰ ਦੱਸਿਆ ਸੀ ਕਿ ਮਿੱਟੀ ਕਿਵੇਂ ਬਣਾਈ ਦੀ ਆ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਆਪਾਂ ਇਹ ਚੀਜ਼ ਦੱਸਿਆ ਵੀ ਆਪਾਂ ਸਾਰੇ ਖੁੱਡਿਆਂ ਦੇ ਵਿੱਚ ਜਿਹੜਾ ਚੂਨਾ ਕਲੀ ਖਿਲਾਰ ਦਿੱਤਾ ਆ, ਠੀਕ ਹੈ। ਤੇ ਕਬੂਤਰ ਇਹ ਹੈਗਾ ਰੱਤੇ ਡੱਬਿਆਂ ਵਾਲੇ ਜਿਹੜੇ ਖੁੱਡੇ ਨੇ, ਇਹਦੇ ਵਿੱਚ ਸਾਰੇ ਦੇ ਸਾਰੇ ਜਿੰਨੇ ਕਬੂਤਰ ਨੇ ਰੱਤੇ ਡੱਬੇ ਕਬੂਤਰ ਹੀ ਨੇ ਬਾਈ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ। ਸ਼ੌਂਕ ਤੁਹਾਨੂੰ ਨਾਲ ਨਾਲ ਕਬੂਤਰਾਂ ਦਾ ਕਰਾਈ ਜਾਵਾਂਗੇ, ਨਾਲੋਂ ਨਾਲ ਜਿਹੜਾ ਹੈਗਾ ਤੁਹਾਨੂੰ ਆਪਾਂ ਜਾਣਕਾਰੀ ਜਿਹੜੀ ਮੁਹੱਈਆ ਕਰਾਈ ਜਾਵਾਂਗੇ ਕਿ ਚੂਨਾ ਕਲੀ ਜਿਹੜਾ ਹੈਗਾ ਕਿਉਂ ਜ਼ਰੂਰੀ ਆ ਆਪਣੇ ਕਬੂਤਰਾਂ ਦੇ ਵਾਸਤੇ, ਤੁਸੀਂ ਦੇਖ ਹੀ ਚੁੱਕੇ ਹੋ। ਤੇ ਇਹ ਸਾਰੇ ਵੀਰ ਜਿਹੜੇ ਹੈਗੇ ਆ ਤੁਸੀਂ ਆਪਣੇ ਜਿਹੜੇ ਖੁੱਡਿਆਂ ਦੇ ਵਿੱਚ ਇਹਦੀ ਵਰਤੋਂ ਕਰੋਗੇ ਤੇ ਜਿਹਦੇ ਨਾਲ ਕਿ ਵਧੀਆ ਜਿਹੜਾ ਇੱਕ ਰਿਜ਼ਲਟ ਆਊਗਾ, ਤੁਹਾਡੇ ਕਬੂਤਰ ਜਿਹੜੇ ਪੂਰੇ ਦੇ ਪੂਰੇ ਜਿਹੜੇ ਉਹ ਤੰਦਰੁਸਤ ਰਹਿਣਗੇ ਮੇਰੇ ਭਰਾ, ਠੀਕ ਆ। ਇਹ ਦੇਖੋ ਇਹ ਜਿਹੜੇ ਵੱਡੇ ਸਾਰੇ ਕਬੂਤਰ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਜਿਹੜੇ ਹੈਗੇ ਆ ਕਾਫੀ ਕਬੂਤਰਾਂ ਨੇ ਜਿਹੜੇ ਆ ਹੁਣ ਬੱਚੇ ਕੱਢਣੇ ਸ਼ੁਰੂ ਕੀਤੇ ਆ ਭਰਾ, ਪਹਿਲਾਂ ਨਹੀਂ ਸੀ ਨਿਕਲੇ। ਦੋ ਬੱਚੇ ਆ ਨਿਹਾਲ ਸਿੰਘ ਵਾਲੀ ਡੱਬੀ ਨੇ ਫੇਰ ਕੱਢ ਦਿੱਤੇ ਆ ਇਸ ਕਬੂਤਰੀ ਨੇ। ਇਹ ਰਾਜੂ ਬਾਈ ਨਿਹਾਲ ਸਿੰਘ ਵਾਲੀ ਡੱਬੀ ਜਿਹੜੀ ਉਹਦੇ ਆ, ਇਹ ਦੋ ਬੱਚੇ ਇਹਦੇ ਥੱਲੇ ਨੇ ਤੇ ਦੋ ਬੱਚੇ ਆਪਣੀ ਸ਼ਾਹ ਅੱਖੀ ਬਰੀਡ ਵਾਲੇ ਨੇ ਕੱਢ ਦਿੱਤੇ ਆ ਇਹਦੇ ਨੀਚੇ ਨੇ, ਇਹ ਤੁਸੀਂ ਦੇਖ ਸਕਦੇ ਹੋ।
ਵੀਰੇ ਆਂਡਿਆਂ ਤੋਂ ਨਹੀਂ ਦਿੰਦੀ ਤਾਂ ਇੱਕ ਆਪਣੇ ਕੋਲ ਪੀਜਨ ਮਲਟੀਵਿਟਾਮਿਨ ਹੈਗੇ ਨੇ। ਆਪਣੀਆਂ ਕਾਫੀ ਕਬੂਤਰੀਆਂ ਆਂਡੇ ਰੱਖਣ ਲੱਗ ਪਈਆਂ, ਕੁਝ ਆਪਾਂ ਟਰੀਟਮੈਂਟ ਵੀ ਕੀਤਾ ਆ ਤੇ ਉਹਨਾਂ ਨੂੰ ਕੈਪਸੂਲ ਵੀ ਦਿੱਤੇ ਆ ਮੇਰੇ ਭਰਾ। ਤੇ ਹੁਣ ਜਿਹੜਾ ਉਹਨਾਂ ਕੈਪਸੂਲਾਂ ਦਾ ਵੀ ਰਿਜ਼ਲਟ ਆਉਣ ਵਾਲਾ ਆ, ਕਿਉਂਕਿ ਆਪਾਂ ਪੰਜ ਕਬੂਤਰੀਆਂ ਜਿਹੜੀਆਂ ਛੱਡ ਦਿੱਤੀਆਂ ਆ ਉਹ ਕਬੂਤਰਾਂ ਦੇ ਨਾਲ, ਤੇ ਉਹ ਆਂਡੇ ਰੱਖਦੀਆਂ ਨਹੀਂ ਰੱਖਦੀਆਂ ਥੋੜੇ ਦਿਨਾਂ 'ਚ ਹੁਣ ਪਤਾ ਲੱਗੂਗਾ। ਦੋ ਕਬੂਤਰੀਆਂ ਕੱਚੇ ਆਂਡੇ ਰੱਖਦੀਆਂ ਸੀ, ਉਹਨਾਂ ਦਾ ਵੀ ਪਤਾ ਲੱਗ ਜੂਗਾ ਕਿ ਉਹ ਆਂਡੇ ਪੱਕੇ ਰੱਖਦੀਆਂ ਕਿ ਨਹੀਂ ਰੱਖਦੀਆਂ। ਇਲਾਜ ਜਿਹੜਾ ਹਰ ਚੀਜ਼ ਦਾ ਜਿਹੜਾ ਹੌਲੀ ਹੌਲੀ ਜਿਹੜੀ ਆ ਤਰੱਕੀ ਹੋ ਰਹੀ ਆ, ਨਿਕਲ ਰਿਹਾ ਵੀਰੇ, ਤੇ ਹਰ ਚੀਜ਼ ਦਾ ਜਿਹੜਾ ਤੁਹਾਨੂੰ ਪੂਰੇ ਦਾ ਪੂਰਾ ਇਲਾਜ ਦੱਸਾਂਗੇ ਆਪਾਂ ਮੇਰੇ ਭਰਾ, ਠੀਕ ਹੈ ਜੀ। ਤੇ ਹੁਣ ਜਿੱਦਾਂ ਬਰਸਾਤ ਪੈਂਦੀ ਆ, ਫੇਰ ਤੁਹਾਨੂੰ ਦੱਸ ਦਈਏ, ਜਿਵੇਂ ਖੁੱਡਿਆਂ ਦੀ ਸਟਾਰਟਿੰਗ ਹੈਗੀ ਆ, ਉਹਦੇ ਵਿੱਚ ਜਿਹੜਾ ਹੈਗਾ ਤੁਸੀਂ ਚੂਨਾ ਕਲੀ ਜਿਹੜਾ ਹੈਗਾ ਜ਼ਰੂਰ ਖਿਲਾਰਨਾ ਹੈਗਾ। ਜਿਵੇਂ ਮੈਂ ਇਹ ਖਿਲਾਰਿਆ, ਫੇਰ ਦੇਖੋ ਜਿਹੜੇ ਭਰਾ ਨਵੇਂ ਨਾਲ ਜੁੜੇ ਨੇ, ਇਹ ਸਾਰੇ ਖੁੱਡਿਆਂ 'ਚ ਮੈਂ ਖਿਲਾਰਿਆ ਵੀਰੇ ਸਟਾਰਟਿੰਗ ਤੇ। ਤੁਸੀਂ ਕੀ ਕਰ ਸਕਦੇ ਹੋ, ਇੱਕ ਬੋਰੀ ਜਿਹੜੀ ਲੈ ਕੇ ਸੇਬੇ ਵਾਲੀ, ਉਹਦੇ ਵਿੱਚ ਵੀ ਜਿਹੜਾ ਪਾ ਕੇ ਚੂਨਾ ਕਲੀ ਤੁਸੀਂ ਖਿਲਾਰ ਸਕਦੇ ਹੋ। ਮੈਂ ਸਾਰੇ ਖੁੱਡਿਆਂ ਦੇ ਵਿੱਚ ਐਂਟਰਿੰਗ ਤੇ ਜਿਹੜਾ ਇਹ ਪਾ ਦਿੱਤਾ। ਇੱਥੇ ਸਲਾਬਾ ਸੀ, ਸਲਾਬੇ ਨੂੰ ਦੂਰ ਕਰੂਗਾ, ਜਿਹਦੇ ਨਾਲ ਜਿਹੜਾ ਵਾਇਰਸ ਖੁੱਡਿਆਂ ਦੇ ਵਿੱਚ ਨਹੀਂ ਆਊਗਾ, ਕਿਉਂਕਿ ਕਬੂਤਰ ਜਦੋਂ ਚੱਲਦੇ ਆ ਇਹਨਾਂ ਦੇ ਪੈਰਾਂ ਦੇ ਨਾਲ ਵੀ ਜਿਹੜੀ ਗੰਦਗੀ ਅੰਦਰ ਜਾਂਦੀ ਆ। ਕਬੂਤਰ ਨੂੰ ਨਹੀਂ ਪਤਾ ਹੈਗਾ ਵੀ ਮੈਂ ਕਿੱਥੇ ਜਾਣਾ ਨਹੀਂ ਜਾਣਾ। ਉਹ ਗਿੱਲਾ ਹੋਵੇ ਸੁੱਕਾ ਹੋਵੇ, ਉਹਨੇ ਵੀਰੇ ਬਾਹਰ ਫਿਰਨਾ ਫਿਰਨਾ। ਬਾਰਿਸ਼ ਦੇ ਵਿੱਚ ਨਹਾਉਂਦੇ ਵੀ ਨੇ ਜੇ ਜਾਲ ਦੇ ਵਿੱਚ ਖੁੱਲੇ ਰਹਿ ਜਾਂਦੇ ਆ, ਠੀਕ ਹੈ ਜੀ। ਤੇ ਬਾਕੀ ਜਿੰਨੇ ਭਰਾ ਵੀ ਨਾਲ ਜੁੜੇ ਨੇ, ਸਭ ਦਾ ਧੰਨਵਾਦ ਆ। ਵੀਰੇ ਕਬੂਤਰ ਦੇ ਸੋਕੜੇ ਦੇ ਵਾਸਤੇ ਤੁਹਾਨੂੰ ਅੱਗੇ ਵੀ ਦੱਸਿਆ, ਪੀਜਨ ਸਟਰੋਂਗ ਹੈਲਥ ਦਵਾਈ ਆ, ਸਾਰੀਆਂ ਬਿਮਾਰੀਆਂ ਦਾ ਹੱਲ ਆ, ਰੋਕ ਦਿੰਦੀ ਆ ਸਾਰੀਆਂ ਬਿਮਾਰੀਆਂ। ਪੇਟ ਦੀ ਜਿੰਨੀ ਵੀ ਕੋਈ ਵੀ ਬਿਮਾਰੀ ਆ ਨਾ, ਸਾਰੀਆਂ ਦਾ ਹੱਲ ਆ ਪੀਜਨ ਸਟਰੋਂਗ ਹੈਲਥ, ਠੀਕ ਹੈ ਜੀ। ਲੁਧਿਆਣੇ ਤੋਂ ਸੁਖਵਿੰਦਰ ਵੀਰ ਦੇ ਕੋਲੋਂ ਤੁਸੀਂ ਮੰਗਵਾ ਸਕਦੇ ਹੋ ਜਾਂ ਲੈ ਕੇ ਆ ਸਕਦੇ ਹੋ, ਬਾਈ ਕੋਰੀਅਰ ਵੀ ਕਰ ਦਿੰਦਾ ਆ। ਬਾਈ ਦਾ ਨੰਬਰ ਆ ਅਠਾਨਵੇਂ ਅੱਠ ਸੌ ਅਠਾਸੀ ਨੱਬੇ ਇੱਕ ਸੌ ਚਾਰ, ਠੀਕ ਹੈ ਜੀ। ਇਹ ਬਾਈ ਇੱਕ ਖੁੱਡਾ ਐਵੇਂ ਮੈਂ ਤੁਹਾਨੂੰ ਬਾਕੀ ਵੀ ਦਿਖਾ ਦਿੰਦਾ ਹੈਗਾ, ਕਿਉਂਕਿ ਇਹ ਜਿਹੜਾ ਚੂਨਾ ਕਲੀ ਆ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਾ ਆ, ਠੀਕ ਹੈ ਜੀ। ਤੇ ਇੱਧਰ ਜਿਹੜੀਆਂ ਹੈਗੀਆਂ ਵੱਡੀਆਂ ਕਬੂਤਰੀਆਂ, ਇਹ ਖੁੱਡਾ ਬਿਲਕੁਲ ਸੁੱਕਾ ਆ। ਤੇ ਇਹਦੇ ਵਿੱਚ ਤੁਹਾਨੂੰ ਦੱਸਦੀ ਆ, ਆਹ ਹੁਣ ਘੋੜੀਆਂ ਰਾਤ ਨੂੰ ਨਿਕਲਦੀਆਂ ਆ। ਕਾਲਾ ਹਿੱਟ ਲਿਆ ਕੇ ਨਾ ਘੋੜੀਆਂ ਦੇ ਉੱਪਰ ਆਪਾਂ ਮਾਰ ਸਕਦੇ ਆ। ਜਿੱਦਾਂ ਹੀ ਹਨੇਰਾ ਹੁੰਦਾ ਮਾੜਾ ਜਿਹਾ, ਇਹਨਾਂ ਦਾ ਕੰਮ ਆ ਇਹ ਪੈਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ। ਆਹ ਕਬੂਤਰੀ ਆਪਣੀ ਪੁਰਾਣੀ ਟੇਢੀ ਆ ਬਾਈ, ਆਪਾਂ ਕਿਸੇ ਨੂੰ ਦਿੱਤੀ ਨਹੀਂ, ਆਪਣੇ ਘਰੋਂ ਨਹੀਂ, ਇਹ ਸੂਲੇ ਬਾਈ ਅਵਲ ਖਰਾਣੇ ਦੇ ਘਰੋਂ ਆਈ ਸੀ ਤੇ ਉਦੋਂ ਟੇਢੀ ਸੀਗੀ ਸੀ, ਤੇ ਆਪਾਂ ਇਹ ਰੱਖੀ ਹੋਈ ਆ, ਆਪਾਂ ਦਿੱਤੀ ਨਹੀਂ, ਕਿਉਂਕਿ ਮੈਂ ਕਿਹਾ ਕਿਸੇ ਨੇ ਇਹਨੂੰ ਦਾਣੇ ਨਹੀਂ ਪਾਉਣੇ, ਆਪਾਂ ਇਹਨੂੰ ਖੁੱਲੀਆਂ ਕਬੂਤਰੀਆਂ 'ਚ ਛੱਡ ਹਟਦੇ, ਜੋੜਿਆਂ 'ਚ ਦਾਣੇ ਇਹ ਖਾਂਦੀ ਰਹਿੰਦੀ ਆ। ਤੇ ਬਾਕੀ ਇਹ ਸਾਰੇ ਦੇ ਸਾਰੇ ਵੱਡੇ ਜਿਹੜੇ ਸ਼ਾਹ ਅੱਖੀ ਬਰੀਡ ਵਾਲੇ ਇਹਦੇ ਵਿੱਚ ਕਬੂਤਰ ਆ ਮਿੱਤਰੋ। ਤੇ ਇਹ ਘੋੜੀਆਂ ਨੂੰ ਖਤਮ ਕਰਨ ਲਈ ਫੇਰ ਦੱਸ ਦਈਏ, ਕਾਲਾ ਹਿੱਟ ਇੱਕ ਵਧੀਆ ਜਾਂ ਲਾਲ ਹਿੱਟ ਤੁਸੀਂ ਵਰਤ ਸਕਦੇ ਹੋ, ਉਹਦਾ ਰਿਜ਼ਲਟ ਜਿਹੜਾ ਵਧੀਆ ਆਉਂਦਾ ਆ ਬਾਈ, ਠੀਕ ਹੈ। ਤੇ ਜੀ ਜਿਹੜੇ ਹੈਗੇ ਆ ਖੁੱਡਿਆਂ ਦੇ ਵਿੱਚ ਨਹੀਂ ਬਣਦੇ। ਆਪਣੇ ਹੁਣ ਕਬੂਤਰੀਆਂ ਨੇ ਕੁਝ ਨੇ ਬੱਚੇ ਕੱਢਣੇ ਸ਼ੁਰੂ ਕੀਤੇ ਆ ਬਾਈ, ਪਹਿਲਾਂ ਨਹੀਂ ਸੀ ਕੱਢੇ ਤੇ ਹੁਣ ਕੱਢਣੇ। ਪਹਿਲੇ ਆਪਣੇ ਪੈਂਤੀ ਜੋੜੇ ਲਾਏ, ਪੈਂਤੀਆਂ ਦੇ ਵਿੱਚੋਂ ਛੇ ਬੱਚੇ ਬਣੇ ਸੀ ਜੀ।
ਹੱਲ ਜਿਹੜਾ ਵੀ ਆਪਾਂ ਪੱਕਾ ਹੀ ਕਰੀਦਾ ਵੀਰੇ, ਕੱਚਾ ਕੰਮ ਨਹੀਂ ਕਰੀਦਾ। ਜਿਹੜੀ ਸਾਨੂੰ ਜਾਣਕਾਰੀ ਆ ਉਹੀ ਤੁਹਾਨੂੰ ਦੱਸੀਦੀ ਆ, ਵਾਧੂ ਕੁਝ ਨਹੀਂ, ਆਪਾਂ ਹਵਾ 'ਚ ਨਹੀਂ ਕੁਝ ਵੀ ਛੱਡਦੇ ਮੇਰੇ ਭਰਾ। ਠੀਕ ਹੈ ਜੀ। ਆਪਣੀ ਕੋਸ਼ਿਸ਼ ਹੁੰਦੀ ਹੈ ਜਿੰਨੀ ਕੁ ਜਾਣਕਾਰੀ ਆਪਣੇ ਤੱਕ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਬਰਸਾਤ ਦੇ ਮੌਸਮ ਦੇ ਵਿੱਚ ਖੁੱਡਿਆਂ ਦੀ ਸਫਾਈ ਬਹੁਤ ਜ਼ਰੂਰੀ ਆ। ਪੀਜਨ ਸਟਰੋਂਗ ਹੈਲਥ ਹਫ਼ਤੇ 'ਚ ਦੋ ਵਾਰ ਪਾਓ। ਨਹੀਂ ਤੁਹਾਨੂੰ ਮਿਲਦੀ ਪੀਜਨ ਸਟਰੋਂਗ ਹੈਲਥ, ਤੁਸੀਂ ਨਹੀਂ ਮੰਗਾਉਣਾ ਚਾਹੁੰਦੇ, ਤਾਂ ਮੈਟਰੋਜੈਲ, ਸਿਪਲੋਕਸ ਟੀ ਜ਼ੈਡ, ਇਹ ਜਿਹੜੀਆਂ ਦਵਾਈਆਂ ਜਿਹੜੀਆਂ ਹੈਗੀਆਂ ਆ ਲੇ ਬਾਵਨ ਹਿਮਾਲਿਆ ਦੀ, ਇਹਨਾਂ ਦੀ ਵਰਤੋਂ ਜਿਹੜੀ ਆ ਵੀਕਲੀ ਦੋ ਵਾਰ ਜ਼ਰੂਰ ਕਰੋ, ਤਾਂ ਤੁਹਾਡੇ ਕਬੂਤਰ ਤੰਦਰੁਸਤ ਰਹਿਣਗੇ। ਠੀਕ ਹੈ ਜੀ। ਬਾਅਦ ਵਿੱਚ ਆਪਾਂ ਕਹਿੰਦੇ ਯਾਰ ਬਿਮਾਰੀ ਆ ਗਈ, ਇਹ ਹੋ ਗਿਆ, ਉਹ ਹੋ ਗਿਆ, ਬਹਾਨੇ ਮਾਰਦੇ ਫਿਰਦੇ ਆ। ਮੈਂ ਯਾਰ ਕਬੂਤਰ ਲੈਣ ਦਾ ਹੈਗਾ ਸੀ ਕਿਸੇ ਕੋਲੋਂ, ਕਿਸੇ ਦਾ ਕਬੂਤਰ ਲਿਆ ਕੇ ਤੇ ਵੀਰੇ ਕਬੂਤਰ ਆਪਣੇ ਖੁੱਡਿਆਂ ਦੇ ਵਿੱਚ ਵਾੜੋ ਹੀ ਨਾ। ਜੇਕਰ ਤੁਸੀਂ ਕਬੂਤਰ ਵਾੜਿਆ ਤਾਂ ਬਿਮਾਰੀ ਪੱਕੀ ਆ ਇਹਨਾਂ ਦਿਨਾਂ ਦੇ ਵਿੱਚ। ਇਹ ਦਿਨ ਹੀ ਇੱਦਾਂ ਦੇ ਹੁੰਦੇ, ਬਰਸਾਤੀ ਮੌਸਮ ਜਿਹੜਾ ਕਬੂਤਰਾਂ ਦੇ ਲਈ ਬਹੁਤ ਮਾੜਾ ਹੁੰਦਾ ਬਾਈ। ਠੀਕ ਹੈ। ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਭਰਾ ਨੇ ਜਿਹੜਾ ਨਵਾਂ ਕਬੂਤਰ ਆਪਣੇ ਕਬੂਤਰਾਂ ਦੇ ਵਿੱਚ ਨਾ ਪਾਇਆ ਕਰੋ ਮੇਰੇ ਵੀਰ। ਨਾਲੋਂ ਨਾਲ ਤੁਹਾਨੂੰ ਸ਼ੌਂਕ ਕਰਾਉਂਦੇ ਆ ਤੇ ਨਾਲੋਂ ਨਾਲ ਦਿੰਦੇ ਆ ਜਾਣਕਾਰੀ ਮਿੱਤਰੋ। ਕੱਲੇ ਕੱਲੇ ਖੁੱਡੇ ਤੇ ਅੱਜ ਖੁੱਡਿਆਂ ਦੇ ਵਿੱਚ ਬਾਈ ਬਹੁਤ ਜ਼ਿਆਦਾ ਨਾ ਗੰਦਗੀ ਹੋ ਗਈ ਸੀਗੀ ਸੀ, ਮਤਲਬ ਜਿੰਨੀਆਂ ਵੀ ਉਗਲ ਗਈਆਂ ਸੀ ਬਿੱਠਾਂ, ਜਦੋਂ ਮੀਂਹ ਪਿਆ ਅਸੀਂ ਬਾਹਰ ਕੱਢ ਕੇ ਰੱਖਿਆ। ਹੁਣ ਜਿੱਦੇ ਸੁੱਕੇਗਾ ਇਹਨੂੰ ਆਪਾਂ ਕੱਲ੍ਹ ਨੂੰ ਸਵੇਰੇ ਜਿਹੜਾ ਬੋਰੇ ਦੇ ਵਿੱਚ ਪਾ ਕੇ ਤੇ ਬਾਹਰ ਜਿਹੜਾ ਢੇਰ ਤੇ ਸੁੱਟ ਕੇ ਆਵਾਂਗੇ ਰੂੜੀ ਤੇ। ਖੁੱਡੇ ਜਿਹੜੇ ਬਿਲਕੁਲ ਆਪਾਂ ਚਮਕਾ ਦਿੱਤੇ ਆ, ਜਾਲੇ ਵੀ ਜਿੰਨੇ ਵੀ ਸੀਗੇ ਸੀ। ਠੀਕ ਆ ਜੀ। ਤੇ ਸਿੱਲ ਜਿਹੜੀ ਹੈਗੀ ਆ ਉਹਨੂੰ ਦੂਰ ਕਰਨ ਵਾਸਤੇ ਫੇਰ ਦੱਸ ਦਈਏ ਕਿ ਚੂਨਾ ਕਲੀ ਚੂਨਾ ਜਿਹੜਾ ਹੈਗਾ ਇਹ ਜ਼ਰੂਰ ਆਪਾਂ ਪਾਉਣਾ ਆ। ਤੇ ਇੱਧਰ ਦੇਖੋ ਇਹ ਕਬੂਤਰੀਆਂ ਨੇ ਦਿੱਤੇ ਹੋਏ ਆਂਡੇ। ਅੱਜ ਬਾਰਿਸ਼ ਬਹੁਤ ਤੇਜ਼ੀ ਦੇ ਨਾਲ ਪਈ ਆ ਬਾਈ, ਤੇ ਮੈਂ ਕਿਹਾ ਭਰਾਵਾਂ ਨੂੰ ਕਰਾ ਦਈਏ ਸ਼ੌਂਕ ਤੇ ਨਾਲੇ ਦੇਖ ਲਈਏ ਆਪ, ਕਿਉਂਕਿ ਮੀਂਹ ਬਹੁਤ ਜ਼ਿਆਦਾ ਅੱਜ ਪਿਆ ਆ। ਆ ਇੱਕ ਆਪਣੀ ਟੀਰੀ ਨੇ ਆਇਆ ਬਾਹਰ ਹੀ ਆਂਡੇ ਦਿੱਤੇ ਆ ਬਈ, ਚਿੱਟੇ ਟੀਰ ਬਣਦੇ ਆ, ਇਹਦੇ ਘਰ ਦੀ ਪੱਠੀ ਆ, ਇਹ ਆਪਾਂ ਉਡਾਈ ਨਹੀਂ ਰੋਕ ਲਈ ਸੀ। ਹਾਂ ਬਾਈ, ਮਿੱਟੀ ਆਪਾਂ ਹਰ ਸਾਲ ਬਣਾਉਂਦੇ ਆ। ਐਰਕਾ ਮੈਂ ਹੋ ਗਿਆ ਲੇਟ ਬਾਈ, ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਖੁਦ ਲੇਟ ਹੋ ਗਿਆ ਤੇ ਲੇਟ ਹੋਣ ਦੇ ਚੱਕਰ ਦੇ ਵਿੱਚ ਜਿਹੜਾ ਹੈਗਾ ਆ ਆਪਾਂ ਮਿੱਟੀ ਜਿਹੜੀ ਆ ਬਣਾਉਣੀ ਭੁੱਲ ਗਏ ਤੇ ਮੈਂ ਕੱਲ੍ਹ ਬਣਾਈ ਆ ਤੇ ਪਾਈ ਆ। ਹੁਣ ਦੇਖਿਓ ਜਿਹੜੀ ਅਗਲੀ ਝੋਲ ਆਊਗੀ ਨਾ ਅੱਜ ਤੋਂ ਜਿਹੜੀ ਡੇਢ ਦੋ ਮਹੀਨੇ ਨੂੰ ਆਉਣੀ ਆ, ਮਤਲਬ ਜਿਹੜੇ ਹੁਣ ਅੱਜ ਤੋਂ ਦਸ ਦਿਨ ਬਾਅਦ ਆਂਡੇ ਰੱਖਣਗੀਆਂ ਕਬੂਤਰੀਆਂ, ਉਹ ਕਬੂਤਰੀਆਂ ਸਾਰੇ ਬੱਚੇ ਕੱਢਣਗੀਆਂ, ਕਿਉਂਕਿ ਇਹ ਮਿੱਟੀ ਦਾ ਰਿਜ਼ਲਟ ਬੜਾ ਤਗੜਾ, ਇਹ 'ਚ ਕੈਲਸ਼ੀਅਮ ਬਹੁਤ ਜ਼ਿਆਦਾ ਭਰਪੂਰ ਹੋ ਜਾਂਦਾ, ਕਾਲਾ ਨਮਕ ਵਿੱਚ ਪੈ ਜਾਂਦਾ, ਅਜਵੈਣ, ਹਾਜਮਾ, ਕਾਲੀਆਂ ਮਿਰਚਾਂ, ਬੈਬਾਦੀ, ਹਰ ਚੀਜ਼ ਜਿਹੜੀ ਪੂਰੀ ਆ ਤੇ ਮਿੱਟੀ ਦੇ ਵਿੱਚ ਆਪਣੇ ਤੱਤ ਬੜੇ ਹੁੰਦੇ ਆ। ਇਹ ਮਿੱਟੀ ਵੀਰੇ ਮੈਂ ਤੁਹਾਨੂੰ ਫੇਰ ਦੱਸਦਾ, ਮੈਂ ਸਾਲ ਪਹਿਲਾਂ ਲੈ ਕੇ ਆਇਆ ਸੀ ਤੇ ਮੈਂ ਕੋਠੇ ਤੇ ਨਾ ਬਾਰਿਸ਼ ਵਿੱਚ ਇੱਕ ਨਾ ਡਰੰਮ 'ਚ ਪਾ ਕੇ ਰੱਖੀ ਹੋਈ ਸੀ, ਟੱਬ 'ਚ। ਮੈਨੂੰ ਇਹ ਸੀਗਾ ਵੀ ਇਹਦੇ ਵਿੱਚ ਜੇਕਰ ਯੂਰੀਏ ਦੀ ਮਾਤਰਾ ਜਾਂ ਕਿਸੇ ਚੀਜ਼ ਦੀ ਮਾਤਰਾ ਹੈ ਨਾ ਉਹ ਨਿਕਲ ਜਾਵੇ। ਕੋਈ ਚੀਜ਼ ਜਦੋਂ ਹਵਾ ਹਾਰੇ ਪਈ ਰਹਿੰਦੀ ਆ, ਇੱਕ ਅਲੱਗ ਚੀਜ਼ 'ਚ ਅਸੀਂ ਰੱਖ ਸਕਦੇ ਹਾਂ ਤੇ ਉਹਦੇ ਵਿੱਚੋਂ ਜਿਹੜੇ ਹੁੰਦੇ ਨਾ ਕੀਟਾਣੂ ਖਤਮ ਵੀ ਹੋ ਜਾਂਦੇ ਆ। ਜਿਵੇਂ ਮਿੱਟੀ ਆ ਨਾ, ਮਿੱਟੀ ਦੇ ਵਿੱਚੋਂ ਕੀਟਾਣੂ ਖਤਮ ਕਰ ਲਈ। ਮੈਂ ਪਹਿਲਾਂ ਹੀ ਮਿੱਟੀ ਲੈ ਆਇਆ ਸੀ ਔਰ ਲਿਆਂਦੀ ਵੀ ਮੈਂ ਚੋਈ ਦੇ ਕੰਢੇ ਸੀ। ਮੈਂ ਕਿਹਾ ਵੀ ਜੇ ਇਹਦੇ ਵਿੱਚ ਕੋਈ ਚੀਜ਼ ਇਹੋ ਜਿਹੀ ਹੋਊਗੀ ਉਹਦਾ ਅਸਰ ਨਿਕਲ ਜੂਗਾ। ਕਈ ਵਾਰ ਜ਼ਹਿਰੀਲੀਆਂ ਚੀਜ਼ਾਂ ਵੀ ਵਿੱਚ ਰਲੀਆਂ ਹੁੰਦੀਆਂ ਆ ਤੇ ਉਹ ਜਿਹੜੀ ਚੀਜ਼ ਹੈਗੀ ਆ ਉਹਨੂੰ ਕੁਝ ਦੇਰ ਆਪਾਂ ਰੱਖ ਛੱਡੀਏ ਨਾ ਹਵਾ ਹਾਰੇ ਤੇ ਫਿਰ ਉਹ ਚੀਜ਼ਾਂ ਵਿੱਚੋਂ ਨਿਕਲ ਜਾਂਦੀਆਂ, ਉਹਦੇ ਨਾਲ ਜਿਹੜਾ ਰਿਜ਼ਲਟ ਇਹਦਾ ਫਿਰ ਵਧੀਆ ਬਣ ਜਾਂਦਾ ਆ।
ਉਹ ਭਰਾਵਾ, ਇਹਦੇ ਵਿੱਚ ਰੇਤਾ ਪਾਇਆ ਹੋਇਆ, ਚੂਨਾ, ਕਬੂਤਰ ਆਰਮੀ, ਇਹਦੇ ਵਿੱਚ ਇਹ ਚੂਨਾ ਪਾਇਆ ਹੋਇਆ, ਰੇਤਾ ਆ, ਸੁੱਕਾ ਰੇਤਾ, ਠੀਕ ਆ। ਐਵੇਂ ਗਿਆਨ ਘੱਟ ਮੇਰਾ ਭਰਾ ਦਿਆ ਕਰੋ ਜੇ ਨਹੀਂ ਪਤਾ ਹੁੰਦਾ। ਤੇ ਇਹਦੇ ਵਿੱਚ ਆ ਚੂਨਾ, ਕਲੀ ਚੂਨਾ ਪਾਇਆ ਹੋਇਆ ਮੇਰਾ ਭਰਾ, ਠੀਕ ਆ, ਇਹਦੇ ਵਿੱਚ ਰੇਤੇ 'ਚ ਮਿਕਸ ਕਰਕੇ। ਇਹ ਸਾਫ਼ ਖੁੱਡੇ ਨੇ ਬਿਲਕੁਲ। ਇਹਨੂੰ ਕੀ ਕਰੀਦਾ, ਛਾਨਣਾ ਲੈ ਲਈਦਾ, ਹਫ਼ਤੇ ਬਾਅਦ ਇਹਦੇ ਚੋਂ ਛਾਣ ਕੇ ਬਿੱਠਾਂ ਬਾਹਰ ਕੱਢ ਲਈਦੀਆਂ, ਚੂਨਾ ਤੇ ਰੇਤਾ ਜਿਹੜਾ ਦੁਬਾਰਾ ਵਿੱਚੇ ਖਿਲਾਰ ਦਈਦਾ, ਠੀਕ ਆ। ਇਹਦੇ ਨਾਲ ਜਿਹੜਾ ਹੈਗਾ ਰਿਜ਼ਲਟ ਜਿਹੜਾ ਵਧੀਆ ਰਹਿੰਦਾ। ਕਬੂਤਰ ਜਿਹੜੀਆਂ ਬਿੱਠਾਂ ਕਰਦੇ ਆ, ਉਹਨਾਂ ਦੇ ਪੈਰਾਂ ਨੂੰ ਨਹੀਂ ਲੱਗਦੀਆਂ। ਟੋਟਲ ਪੂਰੇ ਦੇਖ ਲਓ, ਇੱਕਦਮ ਸਾਰੇ ਦੇ ਸਾਰੇ ਕਬੂਤਰ ਤੰਦਰੁਸਤ ਆ। ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਤੁਹਾਡੇ ਫਾਇਦੇ ਦੀਆਂ ਗੱਲਾਂ ਵਿੱਚ ਦੱਸ ਦਈਦੀਆਂ। ਤੇ ਕੁਝ ਬੰਦੇ ਹੁੰਦੇ ਆ, ਉਹਨਾਂ ਨੂੰ ਗਿਆਨ ਵਾਧੂ ਦੇਣਾ ਹੁੰਦਾ ਉਹਨਾਂ ਨੇ। ਵੀਰੇ, ਕੱਚੇ ਆਂਡਿਆਂ ਦਾ ਹੁਣ ਆਪਾਂ ਟਰੀਟਮੈਂਟ ਕੀਤਾ ਆ, ਚੱਲ ਰਿਹਾ ਆ। ਥੋੜੀ ਦੇਰ ਦੇ ਵਿੱਚ ਪਤਾ ਲੱਗੂਗਾ, ਪੰਦਰਾਂ ਕੁ ਦਿਨਾਂ ਦੇ ਵਿੱਚ, ਵੀ ਆਂਡੇ ਕਬੂਤਰੀਆਂ ਕੱਚੇ ਲਾਉਂਦੀਆਂ ਕਿ ਪੱਕੇ ਲਾਉਂਦੀਆਂ। ਤਿੰਨ ਕਬੂਤਰੀਆਂ ਇਹ ਖੁੱਡੇ ਵਿੱਚ ਛੱਡੀਆਂ ਆ, ਤੇ ਨਹੀਂ, ਇੱਕ ਕਬੂਤਰੀ ਇਹ ਖੁੱਡੇ 'ਚ ਛੱਡੀ ਆ ਤੇ ਤਿੰਨ ਕਬੂਤਰੀਆਂ ਦੂਜੇ ਖੁੱਡੇ 'ਚ ਵੀਰੇ ਛੱਡੀਆਂ ਆ। ਤੇ ਹੁਣ ਉਹਨਾਂ ਦਾ ਰਿਜ਼ਲਟ ਜਿਹੜੇ ਆਉਂਦਾ, ਤੁਹਾਨੂੰ ਦੱਸਦੇ ਆ ਵੀ ਉਹ ਆਂਡੇ ਕੱਚੇ ਲਾਉਂਦੀਆਂ ਕਿ ਬਈ ਪੱਕੇ ਲਾਉਂਦੀਆਂ। ਕੈਪਸੂਲ ਦਿੱਤੇ ਆ, ਡਾਕਟਰ ਸਾਹਿਬ ਨੇ ਬਣਾ ਕੇ ਦਿੱਤੇ ਸੀ, ਤੇ ਨਾਲ ਹੀ ਜਿਹੜਾ ਹੈਗਾ ਆ ਆਪਾਂ ਤੁਹਾਨੂੰ ਦੱਸ ਦਾਂਗੇ ਜਿਵੇਂ ਉਹਨਾਂ ਦਾ ਰਿਜ਼ਲਟ ਆ ਜਾਂਦਾ ਮੇਰੇ ਭਰਾ। ਵੀਰੇ, ਚੂਨਾ ਜਿਹੜਾ ਹੈ ਨਾ, ਕਲੀ ਚੂਨਾ, ਬਰਸਾਤ ਦੇ ਦਿਨਾਂ ਵਿੱਚ ਖੁੱਡਿਆਂ ਦੇ ਵਿੱਚ ਬਹੁਤੇ ਭਰਾ ਜਿਹੜੇ ਹੈਗੇ ਖਿਡਾਰੀ, ਉਹ ਬੋਰੀ ਦੇ ਵਿੱਚ ਪਾ ਲੈਂਦੇ ਆ ਥੋੜਾ ਤੇ ਉਹ ਸਟਾਰਟਿੰਗ 'ਚ ਰੱਖ ਦਿੰਦੇ ਆ। ਜਦੋਂ ਆਪਾਂ ਅੰਦਰ ਐਂਟਰ ਕਰਦੇ ਆ ਨਾ, ਤੇ ਉਹ ਬੋਰੀ ਦੇ ਉੱਪਰ ਪੈਰ ਰੱਖ ਕੇ ਜਾਂਦੇ ਆ, ਉਹ ਇੰਨਾ ਤਗੜਾ ਐਂਟੀਬਾਇਓਟਿਕ ਹੈ ਕਿ ਵਾਇਰਸ ਨਹੀਂ ਆਉਣ ਦਿੰਦਾ। ਚੂਨੇ ਦੇ ਸੰਪਰਕ ਦੇ ਵਿੱਚ ਜਿਹੜਾ ਵੀ ਕੀਟਾਣੂ ਆਊਗਾ, ਉਹ ਮਰੂਗਾ। ਚੂਨਾ ਇੱਕ ਇਹੋ ਜਿਹਾ ਐਂਟੀਬਾਇਓਟਿਕ ਆ, ਠੀਕ ਹੈ। ਇਹ ਸਿੱਲ ਨੂੰ ਵੀ ਦੂਰ ਕਰਦਾ ਆ ਤੇ ਬਹੁਤ ਸਾਰੀਆਂ ਬਿਮਾਰੀਆਂ, ਕੀਟਾਣੂਆਂ ਨੂੰ ਵੀ ਦੂਰ ਕਰਦਾ ਆ। ਇਸ ਕਰਕੇ ਚੂਨਾ ਜਿਹੜਾ ਹੈਗਾ ਸਾਰੇ ਖੁੱਡਿਆਂ ਦੇ ਵਿੱਚ ਖਿਲਾਰਨਾ ਜ਼ਰੂਰੀ ਹੁੰਦਾ ਆ। ਆਪਾਂ ਸਿੱਧਾ ਚੂਨਾ ਖੁੱਡਿਆਂ ਦੇ ਵਿੱਚ ਪਤਾ ਕਿਉਂ ਨਹੀਂ ਪਾਉਂਦੇ? ਜੇਕਰ ਤੁਸੀਂ ਸਿੱਧਾ ਚੂਨਾ ਪਾਓਗੇ ਤਾਂ ਵੀਰੇ ਉਹ ਨਾ ਤੁਹਾਡੀਆਂ ਕਬੂਤਰਾਂ ਦੀਆਂ ਅੱਖਾਂ 'ਚ ਵੜੂਗਾ ਉੱਡ ਉੱਡ ਕੇ, ਉਹਨਾਂ ਨੂੰ ਰੇਸ਼ਾ ਖਾਊਂ ਖਾਊਂ ਕਰਨ ਲੱਗ ਜਾਣਗੇ, ਉਹਨਾਂ ਦਾ ਹਾਜ਼ਮਾ ਖਰਾਬ ਹੋਊਗਾ। ਇਸ ਕਰਕੇ ਰੇਤਾ 'ਚ ਮਿਕਸ ਕਰਕੇ ਪਾਈਦਾ, ਠੀਕ ਹੈ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਸਿੱਧਾ ਪਾਉਣ ਲੱਗ ਪੈਂਦੇ। ਜਿਹੜੇ ਸਿੱਧਾ ਪਾਉਂਦੇ ਆ, ਉਹ ਗਲਤ ਤਰੀਕਾ ਆ। ਹਾਂ, ਕਈ ਵੀਰ ਗਿੱਲਾ ਕਰਕੇ ਵਿੱਚ ਚੂਨਾ ਜਿਹੜਾ ਹੈਗਾ ਮਾਰ ਦਿੰਦੇ ਆ ਖੁੱਡਿਆਂ 'ਚ ਥੱਲੇ ਉੱਪਰ, ਉਹ ਠੀਕ ਆ, ਪਰ ਸਿੱਧਾ ਨਹੀਂ ਪਾਣਾ। ਵੀਰੇ, ਆਪਣੇ ਬੈਸਟ ਕਬੂਤਰ ਤਾਂ ਬਹੁਤ ਆ ਇਹਦੇ ਵਿੱਚ, ਉਹ ਸ਼ਾਹ ਅੱਖੀ ਬਰੀਡ ਵੀ ਬੈਸਟ ਆ। ਇਹਦੇ ਵਿੱਚ ਜਿਹੜਾ ਤੇਰਾਂ ਘੰਟੇ ਵਾਲਾ ਜੋੜ ਹੋਊਗਾ, ਉਹ ਵੀ ਬਹੁਤ ਉੱਡੇ ਨੇ। ਤੇ ਗੱਲ ਬੈਸਟ ਦੀ ਕਰੀਏ, ਇਹ ਜਦੋਂ ਉੱਡਦੇ ਆ ਬੈਸਟ ਫੇਰ ਹੀ ਬਣਦੇ ਆ। ਐਦਾਂ ਕਈ ਵਾਰ ਹੁੰਦਾ ਇੱਕ ਕਬੂਤਰ ਤੇ ਆਪਾਂ ਯਕੀਨ ਕਰ ਲੈਂਦੇ ਆ ਪਹਿਲੇ ਸਾਲ ਤੇ ਉਹ ਬਹੁਤ ਉੱਡਿਆ ਹੁੰਦਾ, ਦੂਜੇ ਸਾਲ ਬਾਈ ਕਈ ਵਾਰ ਉਹ ਉੱਡਦੇ ਨਹੀਂ ਜਾਂ ਖਰਾਬ ਹੋ ਜਾਊਗਾ, ਬੜੀਆਂ ਦਿੱਕਤਾਂ ਆਉਂਦੀਆਂ। ਮੈਂ ਦੇਖਿਆ ਬਹੁਤ ਵਾਰੀ, ਆਪਾਂ ਜਿਹਨਾਂ ਤੇ ਆਸ ਲਾਈ ਦੀ ਹੁੰਦੀ ਆ ਨਾ, ਆਹ ਕਬੂਤਰ ਬਾਈ ਆਉਂਦੇ ਸਾਲ ਉੱਡੂਗਾ, ਉਹ ਬਾਈ ਉੱਡਦੇ ਨਹੀਂ।
ਠੀਕ ਹੈ ਜੀ। ਬਾਕੀ ਵੀਰੇ ਆਪਾਂ ਨੂੰ ਨਾ ਇਹ ਜਿਹੜੇ ਰੱਖੇ ਦੇ ਨੇ ਪਸੰਦ ਹੀ ਆ, ਠੀਕ ਆ। ਇਹਦੇ ਵਿੱਚ ਉਹ ਕਬੂਤਰ ਲਾਲ ਸਰਾ ਉੱਪਰ ਇੱਕ ਬੈਠਾ ਮੇਰਾ, ਇਹਦਾ ਇੱਕ ਬੱਚਾ ਹੀ ਜਿੱਤ ਗਿਆ ਸੀ ਕਬੂਤਰੀ ਦੂਜੇ ਖੁੱਡੇ 'ਚ, ਅੱਜ ਬਾਈ ਵਾਪਸ ਦੇ ਗਿਆ ਮੇਰੀ, ਜਿਹਦੇ ਬੱਚੇ ਸ਼ੇਰਪੁਰ ਪੱਕੇ, ਜਿਹਦਾ ਬੱਚਾ ਜਿੱਤਿਆ ਸੀ, ਇਕੱਲਾ ਹੀ ਸ਼ਾਮ ਨੂੰ ਉੱਡਦਾ ਰਿਹਾ ਸੀ, ਬਹੁਤ ਚੰਗਾ ਉੱਡਿਆ ਹੈਗਾ ਸੀ ਬੱਚਾ। ਤੇ ਉਹ ਬੱਚਾ ਜਿਹੜਾ ਕਬੂਤਰੀ ਦੂਜੇ ਬੰਨੇ ਆ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਵੀਰੇ। ਵੀਰੇ ਮੈਂ ਤੁਹਾਨੂੰ ਕਬੂਤਰੀ ਕਬੂਤਰ ਦਿਖਾਵਾਂ ਬੈਠਾ ਹੋਇਆ, ਉਹ ਜਿਹੜਾ ਉੱਪਰ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨਾ। ਆਹ ਕਬੂਤਰ ਆ ਲਾਲ ਸਰਾ, ਇਸ ਟਾਈਮ ਸ਼ਾਂਤ ਹੋ ਕੇ ਬੈਠਾ ਹੋਇਆ ਆ, ਕਿਉਂਕਿ ਸ਼ਾਮ ਆ, ਇਸ ਟਾਈਮ ਲੇਟ ਹੋ ਚੁੱਕੇ ਆ। ਇਹ ਕਬੂਤਰ ਦੇ ਬੱਚੇ ਜਿਹੜੇ ਹੈਗੇ ਆ ਜਾਂਦੇ ਨਹੀਂ ਤੇ ਉੱਡਦੇ ਵੀ ਬਹੁਤ ਆ, ਜ਼ੋਰ ਬਹੁਤ ਲਾਉਂਦੇ ਆ। ਜਦੋਂ ਇਹਦਾ ਬੱਚਾ ਛੱਡਿਆ ਸੀ, ਉਹਦੇ ਨੱਕ ਤੇ ਵੀ ਫਿੰਸੀ ਸੀ ਤੇ ਪੈਰਾਂ ਤੇ ਵੀ ਜ਼ਹਿਰਵਾਦ ਸੀ, ਤੇ ਉਹ ਇੰਨਾ ਜ਼ਿਆਦਾ ਉੱਡਿਆ ਬੱਚਾ ਵੀ ਪੂਰੀ ਬਰਾਬਰੀ ਕੀਤੀ। ਦੋ ਢਾਈ ਵਜੇ ਲੋਕਾਂ ਦੇ ਕਬੂਤਰ ਡਿੱਗ ਗਏ ਸੀ ਬਈ, ਪੂਰੇ ਵਧੀਆ ਉੱਡੇ ਸੀ। ਬਾਕੀ ਬਈ ਆਪਾਂ ਤਾਂ ਸਿਰਫ ਤੁਹਾਨੂੰ ਇਹ ਦੱਸਣ ਦੇ ਵਾਸਤੇ ਲਾਈਵ ਹੋਏ ਸੀ ਵੀ ਜੇਕਰ ਬਰਸਾਤ ਦੇ ਮੌਸਮ ਦੇ ਵਿੱਚ ਕੋਈ ਦਿੱਕਤ ਆਂਦੀ ਆ ਤੇ ਮੇਰੇ ਭਰਾ ਚੂਨਾ ਕਲੀ ਜਿਹੜਾ ਹੈਗਾ ਖੁੱਡਿਆਂ 'ਚ ਜ਼ਰੂਰ ਪਾਓ ਇਹਨਾਂ ਦਿਨਾਂ ਦੇ ਵਿੱਚ। ਜਿਨ੍ਹਾਂ ਨੇ ਥੱਲੇ ਨਹੀਂ ਰੇਤਾ ਪਾਇਆ ਹੋਇਆ, ਸਲਾਬਾ ਆ ਤੇ ਸਲਾਬੇ ਤੇ ਥੋੜ੍ਹਾ ਥੋੜ੍ਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਕਿ ਉਹ ਕਬੂਤਰਾਂ ਦੀਆਂ ਅੱਖਾਂ 'ਚ ਉੱਡ ਉੱਡ ਕੇ ਪਵੇ। ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਮੇਰੇ ਭਰਾ, ਠੀਕ ਆ। ਉੱਦਾਂ ਤੁਸੀਂ ਦੇਖੋ ਸਾਰੇ ਸਿਆਣੇ ਹੋ, ਜਿਹੜੇ ਆਪਣੇ ਨਵੇਂ ਖਿਡਾਰੀ ਆ ਉਹਨਾਂ ਨੂੰ ਨਹੀਂ ਪਤਾ। ਤੇ ਆਹ ਜੀਆਂ ਨੂੰ ਮਾਰਨ ਵਾਸਤੇ ਜਿਹੜੇ ਵਿੱਚ ਕਾਲੀਆਂ ਘੋੜੀਆਂ ਜਾਂ ਅਦਰ ਜੀ ਜਿਹੜੇ ਫਿਰਦੇ ਆ, ਇਹਦੇ ਵਾਸਤੇ ਤੁਸੀਂ ਕਾਲਾ ਹਿੱਟ ਲਾਲ ਹਿੱਟ ਵਰਤ ਸਕਦੇ ਹੋ। ਮੱਛਰ ਦੇ ਬਚਾਅ ਦੇ ਲਈ ਤੁਸੀਂ ਡੀਜ਼ਲ ਦੀ ਵਰਤੋਂ ਕਰ ਸਕਦੇ ਹੋ, ਉਹਦੇ ਵਿੱਚ ਫਨੈਲ ਦੀਆਂ ਗੋਲੀਆਂ ਤੇ ਮੁਸ਼ਕਪੂਰ ਦੀਆਂ ਟਿੱਕੀਆਂ ਜਿਹੜੀਆਂ ਵੀਰੇ ਕੁੱਟ ਕੇ ਪੰਜ ਪੰਜ ਪਾਉਣੀਆਂ ਦੋ ਲੀਟਰ ਡੀਜ਼ਲ ਦੇ ਵਿੱਚ, ਬੋਤਲ ਦੇ ਵਿੱਚ ਲੈ ਕੇ ਖੁੱਡਿਆਂ 'ਚ ਸਪਰੇਅ ਕਰੋ, ਤੁਹਾਡੇ ਖੁੱਡੇ ਦੇ ਵਿੱਚ ਇੱਕ ਵੀ ਮੱਛਰ ਨਹੀਂ ਮਿਲੇਗਾ। ਇਹ ਗੱਲ ਦੀ ਗਰੰਟੀ ਆ, ਚਾਹੇ ਕੋਈ ਸ਼ਰਤ ਲਾ ਲਵੇ। ਮੈਂ ਸਾਰੇ ਭਰਾਵਾਂ ਨੂੰ ਇਹ ਚੀਜ਼ ਦੱਸਦਾ ਰਹਿਣਾ ਵੀਰੇ, ਤੇ ਜਿਹੜਾ ਮੈਂ ਚੀਜ਼ ਦਾ ਰਿਜ਼ਲਟ ਲਿਆ ਹੋਏ ਉਹੀ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਦਾ, ਠੀਕ ਹੈ ਜੀ। ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸ ਰਹੀਆਂ ਕੰਮ ਆਉਣ ਵਾਲੀਆਂ, ਜਿਨ੍ਹਾਂ ਦੇ ਬੱਚਿਆਂ ਦੇ ਜ਼ਹਿਰਵਾਦ ਹੋ ਚੁੱਕਾ ਆ, ਲਿਵੋ ਸਿਟਰੀਜਨ ਐਲ ਹਿਸਟ ਦਵਾਈ ਦੀ ਉਹ ਮੇਰੇ ਭਰਾ ਵਰਤੋਂ ਕਰਨ। ਤਿੰਨ ਚਾਰ ਬੂੰਦਾਂ ਦਸ ਐਮ ਐਲ ਪਾਣੀ 'ਚ ਮਿਕਸ ਕਰਕੇ ਤੁਸੀਂ ਦੇ ਸਕਦੇ ਹੋ ਤੇ ਰਿਜ਼ਲਟ ਜਿਹੜਾ ਉਹਦਾ ਮਿੱਤਰੋ ਬਹੁਤ ਵਧੀਆ ਆਊਗਾ, ਠੀਕ ਹੈ ਜੀ। ਤੇ ਸ਼ੌਂਕ ਜਿਹੜਾ ਕਰ ਰਹੇ ਹੋ ਤੁਸੀਂ ਆਪਣੇ Virat Pigeon Club ਦੇ ਜਿਹੜੇ ਕਬੂਤਰ ਆ ਉਹਨਾਂ ਦਾ, ਠੀਕ ਆ ਜੀ। ਤੇ ਆਹ ਰੱਤਾ ਆਪਣਾ ਬਹੁਤ ਪੁਰਾਣਾ ਗੁਰਦੇਵ ਉਸਤਾਦ ਵਾਲਾ ਬਾਈ, ਬੱਚੇ ਹੱਲੇ ਵੀ ਬਣਾਉਂਦਾ, ਇਹਦੀ ਉਮਰ ਬਹੁਤ ਹੋ ਚੁੱਕੀ ਆ। ਕਈ ਵਾਰ ਤੇ ਸਾਲ ਦੋ ਸਾਲ ਬਾਅਦ ਹੀ ਕਬੂਤਰੀਆਂ ਆਂਡੇ ਨਹੀਂ ਰੱਖਦੀਆਂ ਜਾਂ ਕਬੂਤਰਾਂ 'ਚ ਫਾਲਟ ਪੈ ਜਾਂਦਾ। ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਹੁੰਦਾ, ਜਿਹੜੀਆਂ ਪੁਰਾਣੀਆਂ ਖੁਰਾਕਾਂ ਸ਼ਾਇਦ ਇਹਨਾਂ ਦੀਆਂ ਖਾਧੀਆਂ ਹੋਈਆਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਬੱਚੇ ਇਹ ਬਣਾਉਂਦੇ ਬਣਾਉਂਦੇ ਆ। ਉਮਰ ਇਹਦੀ ਬਹੁਤ ਹੋ ਗਈ ਵਿਚਾਰੇ ਦੀ।
ਬਾਕੀ ਇਹ ਖੁੱਡਿਆਂ ਦੇ ਵਿੱਚ ਆਪਾਂ ਚੂਨਾ ਜਿਹੜਾ ਰੇਤਾ 'ਚ ਮਿਕਸ ਕਰਕੇ ਵੀਰੇ ਪਾਇਆ ਆ, ਤੇ ਦੋ ਖੁੱਡੇ ਉਧਰ ਆ, ਇਹਨਾਂ ਦੇ ਵਿੱਚ ਵੜ ਗਿਆ ਸੀ ਪਾਣੀ ਆ। ਦੇਖੋ ਬਾਹਰ ਪਾਣੀ ਪਾਣੀ ਆ ਸਾਰੇ, ਹਨੇਰਾ ਹੋ ਚੁੱਕਾ ਬਾਹਰ। ਫੇਰ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਆਪਾਂ ਕੀ ਕੁਝ ਕੀਤਾ ਮਿੱਤਰੋ ਇਹਨਾਂ ਵਾਸਤੇ। ਆਹ ਬਾਹਰ ਦੇਖੋ, ਇਹ ਬੋਰੂ ਭਰਿਆ ਪਿਆ ਪੂਰਾ ਕਚਰੇ ਦਾ ਹੀ ਆ। ਆਹ ਸਾਰਾ ਸਫਾਈ ਢੇਰ ਲਾਈ ਆ ਬਾਹਰ ਕੱਢ ਕੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਅੰਦਰ ਵੜ ਗਿਆ ਸੀ ਖੁੱਡਿਆਂ ਦੇ। ਇਹਨਾਂ ਚੋਂ ਰੇਤਾ ਰੂਤਾ ਸਾਰਾ ਕੱਢ ਦਿੱਤਾ ਤੇ ਆਹ ਚੂਨਾ ਥੋੜਾ ਥੋੜਾ ਪਾਇਆ, ਬਿਲਕੁਲ ਨਾਰਮਲ ਜਿਹਾ। ਇਹ ਜਿਹੜਾ ਇਹਨੇ ਸਲਾਬਾ ਸੋਖ ਲਿਆ ਸਾਰਾ ਬਾਈ, ਇਹ ਚ ਉੱਡ ਨਹੀਂ ਰਿਹਾ ਚੂਨਾ, ਓਨਾ ਕੁ ਪਾਣਾ ਵੀ ਉੱਡੇ ਨਾ। ਇਹ ਦੇਖੋ ਸਾਰੇ ਦੇ ਵਿੱਚ ਇਹਦੇ ਨਾਲ ਸਲਾਬਾ ਦੂਰ ਹੋ ਗਿਆ। ਇਹਦੇ ਨਾਲ ਕੋਈ ਵੀ ਐਂਟੀਬਾਇਓਟਿਕ ਜਿਹੜਾ ਹੈਗਾ ਆ, ਮਤਲਬ ਕੋਈ ਵੀ ਕੀਟਾਣੂ ਜਿਹੜੇ ਸਾਰੇ ਮਰ ਜਾਣਗੇ ਤੇ ਕਬੂਤਰ ਜਿਹੜੇ ਭਰਾਵੋ ਬੋਰਡ ਪੂਰੇ ਤੰਦਰੁਸਤ ਰਹਿਣਗੇ। ਸਿਰਫ ਤੁਹਾਨੂੰ ਆਪਾਂ ਦੱਸ ਰਹੇ ਹਾਂ, ਕਰਨੀ ਤੁਸੀਂ ਆਪਣੀ ਮਰਜ਼ੀ ਆ ਬਾਈ ਜੀ। ਵੀਰੇ ਡੀਜ਼ਲ ਹੀ ਪਾਉਣਾ ਆ, ਡੀਜ਼ਲ ਦੇ ਵਿੱਚ ਫਰਨੈਲ ਦੀਆਂ ਪੰਜ ਗੋਲੀਆਂ ਪਾਊਡਰ ਬਣਾ ਕੇ ਤੇ ਪੰਜ ਟਿੱਕੀਆਂ ਮੁਸ਼ਕਪੂਰ ਦੀਆਂ ਪਾਊਡਰ ਬਣਾ ਕੇ ਪਾਉਣੀਆਂ, ਠੀਕ ਹੈ ਜੀ। ਠੀਕ ਹੈ ਜੀ। ਇਸ ਖੁੱਡੇ ਦੇ ਵਿੱਚ ਤਿੰਨ ਕਬੂਤਰੀਆਂ ਜਿਹੜੀਆਂ ਛੱਡੀਆਂ ਆ ਤੇ ਜਿਹੜੀਆਂ ਆਂਡੇ ਕੱਚੇ ਲਾਉਂਦੀਆਂ ਸੀ ਜਾਂ ਨਹੀਂ ਲਾਉਂਦੀਆਂ, ਇੱਕ ਤੇ ਲਾਉਂਦੀ ਨਹੀਂ ਸੀ ਤੇ ਦੋ ਕੱਚੇ ਲਾਉਂਦੀਆਂ ਹੈਗੀਆਂ ਸੀ, ਉਹ ਆਪਾਂ ਛੱਡ ਦਿੱਤੀਆਂ। ਇਹਦੇ ਵਿੱਚ ਟਰੀਟਮੈਂਟ ਪੂਰਾ ਇਹਨਾਂ ਦਾ ਕਰਿਆ ਆ, ਗੋਲੀਆਂ ਗੋਲੀਆਂ ਇਹਨਾਂ ਨੂੰ ਦਿੱਤੀਆਂ, ਕੈਪਸੂਲ ਵਗੈਰਾ ਤੇ ਮਲਟੀ ਵਿਟਾਮਿਨ ਵੀ ਦਿੱਤਾ ਆ। ਲਗਾਤਾਰ ਹੀ ਜਿਹੜਾ ਇਹਨਾਂ ਦਾ ਟਰੀਟਮੈਂਟ ਚੱਲਿਆ ਆ। ਬਾਕੀ ਵੀਰੇ ਸਾਰੇ ਭਰਾ ਜਿਹੜੇ ਹੈਗੇ ਆ ਸਿਆਣੇ ਆ, ਅੱਜ ਕੱਲ੍ਹ ਹਰ ਕੋਈ ਚੰਗੀ ਨੌਲੇਜ ਰੱਖਦਾ ਆ ਤੇ ਆਪਣੀ ਕੋਸ਼ਿਸ਼ ਹੁੰਦੀ ਆ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਆ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹੀਏ। ਤੇ ਇਹਨਾਂ ਖੁੱਡਿਆਂ ਨੂੰ ਸਾਫ਼ ਕਰਕੇ ਤਾਂ ਇਹਨਾਂ ਦੇ ਵਿੱਚ ਕਲੀ ਚੂਨਾ ਜਿਹੜਾ ਕਿ ਜ਼ਰੂਰੀ ਸੀ। ਤੁਹਾਨੂੰ ਤਾਂ ਦੱਸਦੇ ਆ, ਜਿਹੜੇ ਨਵੇਂ ਭਰਾ ਆ ਕੁਝ ਉਹਨਾਂ ਦੇ ਕੋਲ ਜਾਣਕਾਰੀ ਨਹੀਂ ਹੁੰਦੀ ਤੇ ਮੈਂ ਕਿਹਾ ਭਰਾਵਾਂ ਨੂੰ ਆਪਾਂ ਦਈਏ ਦੱਸ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਸੇਮ ਆਪਾਂ ਇਵੇਂ ਕੀਤਾ, ਥੋੜਾ ਥੋੜਾ ਨਾਰਮਲ ਜਿਹਾ ਚੂਨਾ ਜਿਹੜਾ, ਕਿਉਂਕਿ ਸਾਰਾ ਗਿੱਲਾ ਹੋ ਗਿਆ ਸੀ ਵਿੱਚੋਂ। ਇਹਦੇ ਵਿੱਚ ਅਸੀਂ ਸੁੱਕੇ ਕੱਪੜੇ ਦਾ ਪੋਚਾ ਵੀ ਮਾਰਿਆ ਹੈਗਾ ਸੀ। ਤੇ ਹੁਣ ਜਿਹੜੇ ਹੈਗੇ ਆ ਕਬੂਤਰੀਆਂ ਜਿਹੜੀਆਂ 'ਚ ਡੰਡੇ ਆਪਾਂ ਵਾਧੂ ਲਾਏ ਹੋਏ ਆ, ਉੱਪਰ ਬੈਠੀਆਂ ਹੋਈਆਂ ਨੇ ਇਹਦੇ ਵਿੱਚ ਜਿਹੜੀਆਂ ਸਾਰੀਆਂ ਬਾਈ ਕਬੂਤਰੀਆਂ। ਬਾਈ ਇੱਕ ਤਾਂ ਬੈਠੀ ਆ ਰੱਤੀ ਥੱਲੇ ਬਾਬੇ ਧੰਨੇ ਵਾਲਿਆਂ ਚੋਂ, ਤੇ ਬਾਕੀ ਰੱਤੇ ਤੁਹਾਨੂੰ ਉਹ ਦੂਸਰੇ ਖੁੱਡੇ ਦੇ ਵਿੱਚ ਜਿਹੜੇ ਰੱਤੇ ਬੈਠੇ ਸੀ ਉਹ ਬਾਬੇ ਧੰਨੇ ਵਾਲਿਆਂ ਚੋਂ ਹੀ ਪਿਓਰ ਸੀ। ਪਹਿਲਾਂ ਇਹ ਵੀਡੀਓ ਨੂੰ ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਲਿਓ ਜਿਹੜੀ ਆਪਾਂ ਲਾਈਵ ਕਰ ਰਹੇ ਹਾਂ, ਥੋੜੀ ਦੇਰ ਬਾਅਦ ਅਪਲੋਡ ਹੋ ਜਾਏਗੀ ਜਾਂ ਬੈਕ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿੰਨੇ ਵੀ ਕਬੂਤਰ ਰੱਤਿਆਂ ਡੱਬਿਆਂ ਵਾਲਾ ਪਹਿਲਾਂ ਮੈਂ ਸਟਾਰਟਿੰਗ ਕੀਤੀ ਹੈ ਜਿੱਥੋਂ ਵੀਡੀਓ, ਉਹਦੇ ਵਿੱਚ ਸਾਰੇ ਦੇ ਸਾਰੇ ਰੱਤੇ ਡੱਬੇ ਸੀ, ਬਾਬੇ ਧੰਨੇ ਵਾਲੇ ਰੱਤੇ ਸੀ ਸਾਰੇ। ਠੀਕ ਹੈ ਜੀ। ਬਾਕੀ ਮਿੱਤਰੋ ਮਿਲਾਂਗੇ ਦੁਬਾਰਾ, ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।